ਕਰਨ ਤਾਰਨ ਪੱਤਰਕਾਰ ਵਿਜੇ ਕੁਮਾਰ ਦੇ ਹੱਕ ਵਿੱਚ ਸਾਰੇ ਆ ਪੱਤਰਕਾਰ ਅਤੇ ਸਮਾਜਿਕ ਜਥੇਬੰਦੀਆਂ ਨੇ ਸਹਿਯੋਗ ਦਿੱਤਾ ਅਤੇ ਵਿਧਾਇਕ ਐਮ ਐਲ ਏ ਦੇ ਪੀਏ ਦੇ ਖਿਲਾਫ ਪਰਚਾ ਦਰਜ ਕਰਨ ਦੀ ਕੀਤੀ ਅਪੀਲ ਜੀ ਫੈਡਿਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਅੱਜ ਜੀ ਅਸੀਂ ਸੱਦਾ ਦਿੱਤਾ ਸੀਗਾ ਸਾਰੀਆਂ ਜੂਨੀਅਰ ਨੂੰ ਮੈਸ ਪ੍ਰੈਸ ਸ਼ਗਰਚ ਜਰਨਲਿਸਟ ਐਸੋਸੀਏਸ਼ਨ ਦਾ ਜ਼ਿਲ੍ਹਾ ਤਰਪੰਦੇ ਸਰਪ੍ਰਸਤਿਆਂ ਔਰ ਬਾਕੀ ਜਿੰਨੀਆਂ ਵੀ ਜੂਨੀਅਰ ਸੀ ਉਹਨਾਂ ਨੂੰ ਅੱਜ ਸੱਦਾ ਲਾਇਆ ਗਿਆ ਸੀਗਾ ਤੇ ਸਾਰੇ ਇਕੱਠੇ ਹੋ ਕੇ ਅੱਜ ਗੱਲਬਾਤ ਕਰਨੀ ਸੀ ਉਹਦੇ ਸਬੰਧ ਦੇ ਵਿੱਚ ਵੀ ਅਗਲਾ ਪ੍ਰੋਗਰਾਮ ਕੀ ਨਿਕਣਾ ਵਾ ਸਾਡੇ ਵੱਡੇ ਭਾਈ ਸਾਹਿਬ ਜੋ ਸਮੀਲ ਸਿੰਘ ਜੀ ਚੀਦਾ ਜਿਹੜੇ ਸਾਡੇ ਸੀਨੀਅਰ ਆ ਔਰ ਜਿਹੜੀ ਜਦੋਂ ਵੀ ਕੋਈ ਮਸਲਾ ਹੁੰਦਾ ਵਾ ਅਸੀਂ ਉਹਨਾਂ ਦੇ ਨਾਲ ਡਿਸਕਸ ਜਿਹੜਾ ਕਰਦੇ ਰਹਿੰਦੇ ਆ ਇਹ ਚੰਡੀਗੜ੍ਹ ਪ੍ਰੈਸ ਜਰਨਲਿਸਟ ਐਸੋਸੀਏਸ਼ਨ ਦੇ ਇਹ ਪ੍ਰਧਾਨ ਨੇ ਤੇ ਸਾਡੇ ਨਾਲ ਨਿਸ਼ਾਨ ਸਿੰਘ ਸੋਤਾ ਜੀ ਜਿਹੜੇ ਪ੍ਰੈਸ ਜਰਨਲਿਸਟ ਐਸੋਸੀਏਸ਼ਨ ਦੇ ਚੇਅਰਮੈਨ ਨੇ ਔਰ ਪੰਜਾਬ ਪ੍ਰਧਾਨ ਸਾਡੇ ਮਨਚੰਦਾ ਜੀ ਮੇਰੇ ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਨੇ ਪੁਸ਼ਪਿੰਦਰ ਬੰਟੀ ਜੀ ਤੇ ਸਾਡੇ ਲੀਗਲ ਐਡਵਾਈਜ਼ਰ ਜਿਹੜੇ ਨੇ ਦਨੇਸ਼ ਵਾਲੀਆ ਜੀ ਇਸ ਤਰ੍ਹਾਂ ਮੈਂ ਤਾਂ ਸਾਡੇ ਬਾਕੀ ਦਰਜਾ ਦਰਜਾ ਮੇਰੇ ਜੂਨੀਅਰ ਦੇ ਹੋਰ ਵੀ ਜਿਹੜੇ ਪੱਤਰਕਾਰ ਜਿੰਨੇ ਵੀ ਇੱਥੇ ਪਹੁੰਚੇ ਨੇ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਔਰ ਸਾਰਿਆਂ ਦੇ ਨਾਲ ਅੱਜ ਵਿਚਾਰਾ ਹੋਈਆਂ ਵਾ ਔਰ ਸਾਰਾ ਜਿਹੜਾ ਫੈਸਲਾ ਅਸੀਂ ਅੱਜ ਇਹ ਤੇ ਲਿਆ ਵਾ ਜਿਹੜੀ ਵੀ ਆ ਮਤਲਬ ਅਸੀਂ ਸਾਰਾ ਵਿਚਾਰ ਕਰਕੇ ਇੱਕ ਪਾਰਲੀਮੈਂਟ ਕਮੇਟੀ ਐਕਸ਼ਨ ਕਮੇਟੀ ਜਿਹੜੀ ਆ ਉਹ ਬਣਾਈ ਜਾਏਗੀ ਉਹ ਐਕਸ਼ਨ ਕਮੇਟੀ ਜਿਹੜੀ ਆ ਹੁਣ ਜੋਰਾ ਵੀ ਫੈਸਲਾ ਲਵੇਗੀ ਉਹਦੇ ਵਿੱਚ ਸਭ ਤੋਂ ਸਾਡੀ ਮੁੱਖ ਮੰਗ ਇਹ ਆ ਕਿ ਅੱਜ ਤੋਂ ਬਾਅਦ ਕਿਸੇ ਵੀ ਪੱਤਰਕਾਰ ਦੇ ਨਾਲ ਅੱਜ ਉਹਨਾ ਵਿਜੇ ਕੁਮਾਰ ਦੀ ਕੁੱਟਮਾਰ ਨਹੀਂ ਕੀਤੀ ਇਹ ਸੰਗੋਪੀ ਹਰ ਇੱਕ ਪੱਤਰਕਾਰ ਦੀ ਕੁੱਟਮਾਰ ਹੋਈ ਆ ਔਰ ਕੱਲ ਇੱਕ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਮੈਂ ਐਮਐਲਏ ਸਭ ਨੂੰ ਕਹਿਣਾ ਚਾਹੁੰਦਾ ਵਾ ਈ ਐਮਐਲਏ ਸਾਹਿਬ ਜਿਸ ਦਿਨ ਅਸੀਂ ਇਹ ਖਬਰ ਲਾਈ ਸੀ ਸਭ ਤੋਂ ਪਹਿਲਾਂ ਮੈਂ ਤਿੰਨ ਵਾਰ ਐਮਐਲਏ ਸਾਹਿਬ ਨੂੰ ਫੋਨ ਲਾਇਆ ਸੀਗਾ ਔਰ ਉਸ ਤੋਂ ਬਾਅਦ ਦੋ ਵਾਰ ਪ੍ਰਦੀਪ ਨੂੰ ਲਾਇਆ ਸੀਗਾ ਦੋ ਵਾਰ ਕੋਮਲ ਨੂੰ ਲਾਇਆ ਸੀ ਕੋਮਲਦੀਪ ਸਿਰਫ ਇੱਕ ਮਿੰਟ ਮੇਰੇ ਨਾਲ ਵੱਧ ਤੋਂ ਵੱਧ ਗੱਲ ਹੋਈ ਕਹਿੰਦੇ ਸੀ ਮੈਂ ਕਿਤੇ ਬੈਠਿਆ ਤੇ ਮੈਂ ਉਹਨਾਂ ਨੂੰ ਕਹਿ ਸੀ ਜੀ ਮੈਂ ਖਬਰ ਭੇਜਣੀ ਆ ਉਦੇ ਬਾਰੇ ਤੁਸੀਂ ਦੱਸੋ ਵੀ ਇਹ ਕੀ ਕਹਿਣਾ ਚਾਹੁੰਦੇ ਕਿ ਜੇ ਜਿਹੜੇ ਵਿਜੇ ਕੁਮਾਰ ਨੇ ਅਲੀਗੇਸ਼ਨ ਲਾਇਆ ਕਿਉਂਕਿ ਮੇਰੀ ਦੁਨੀਆ ਦਾ ਉਹ ਵਾਈਸ ਪ੍ਰਧਾਨ ਇਸ ਕਰਕੇ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਤੇ ਕੋਮਲ ਨੇ ਕਿਹਾ ਸੀਗਾ ਮੈਂ ਕਿਤੇ ਬੈਠਾ ਨਾ ਮੈਂ 10 ਮਿੰਟ ਬਾਅਦ ਫੋਨ ਕਰਦਾ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ 10 ਤੋਂ 15 ਮਿੰਟ ਦੇ ਵਿੱਚ ਆਪਣਾ ਵਰਸ਼ਨ ਜਿਹੜਾ ਉਹ ਦੇ ਦਿਓ ਮੈਂ ਖਬਰ ਚਲਾ ਦੇਣੀ ਆ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਐਮਐਲਏ ਸਾਹਿਬ ਜਿਹੜੇ ਬੁੱਧੀਜੀਵ ਇਹਦੇ ਆਪਣੀ ਆਰਮਾਦਵੀ ਪਾਰਟੀ ਦੇ ਪ੍ਰਧਾਨ ਰਹੇ ਨੇ ਪੰਜਾਬ ਦੇ ਤੇ ਬੁੱਢੀ ਜੀਬ ਦਾ ਤੁਹਾਨੂੰ ਪਤਾ ਹੀ ਹੈ ਵੀ ਕੌਣ ਹੁੰਦੇ ਨੇ ਔਰ ਇਹਦੇ ਛੁਗੇ ਬੰਦੇ ਸੀ ਆਪਣੇਆਂ ਨੂੰ ਬੁੱਢੀ ਜੀਬ ਦੇ ਪ੍ਰਧਾਨ ਰਹੇ ਇਹਨਾਂ ਨੂੰ ਤੇ ਜਦੋਂ ਇਹਨਾਂ ਨੂੰ ਫੋਨ ਕੀਤਾ ਸੀ ਹੋ ਸਕਦਾ ਤਾਂ ਮੀਟਿੰਗ ਤੇ ਹੋਣ ਕਿਤੇ ਵੀ ਹੋਣ ਤੇ ਬਾਅਦ ਦੇ ਵਿੱਚ ਫੋਨ ਕਰਕੇ ਪੁੱਛ ਸਕਦੇ ਗੱਲਬਾਤ ਕਰਦੇ ਪੁੱਛਦੇ ਵੀ ਭਈ ਗੱਲ ਕੀ ਹੋਈ ਅਸਲ ਦੋਵਾਂ ਪਾਸਿਆਂ ਦਾ ਪੱਖ ਜਾਣਦੇ ਇਹਨਾਂ ਨੇ 8 ਦਿਨ ਪਹਿਲਾਂ ਤੇ ਦੇਖਦੇ ਰਹੇ ਕਿ ਕੀ ਹੁੰਦਾ ਵਾ ਜਦੋਂ ਇਹਨਾਂ ਦੀ ਨਹੀਂ ਕੋਈ ਪੇਸ਼ ਗਈ ਕੱਲ ਇਹਨਾਂ ਪ੍ਰੈਸ ਕਾਨਫਰੈਂਸ ਕੀਤੀ ਆ ਔਰ ਪ੍ਰੈਸ ਕਾਨਫਰੈਂਸ ਜਿਹੜੀ ਕੀਤੀ ਆ ਨਾ ਸਾਡੇ ਕੋਲ ਰਿਕਾਰਡਿੰਗ ਆ ਜਿਹੜਾ ਇਹਨਾਂ ਦਾ ਕੋਮਲ ਪ੍ਰੀਤ ਹੈ ਜਿਹੜਾ ਪੀਏ ਇਹਨਾਂ ਦਾ ਭਾਣਜਾ ਮਾਮਾ ਭਾਣਜਾ ਵਾ ਵੈਸੇ ਮਾਮਾ ਭਾਣਜਾ ਜ਼ਿਆਦਾਤਰ ਇਕੱਠੇ ਨਹੀਂ ਰਹਿੰਦੇ ਕਿਉਂਕਿ ਖਤਰਨਾਕ ਹੁੰਦੇ ਨੇ ਪਰ ਇਹ ਮਾਮਾ ਭਾਣਜਾ ਜਿਹੜਾ ਭਗਵਾਨ ਕੁਮਾਰ ਨੇ ਵੀ ਕਿਹਾ ਵੀ ਕੋਈ ਰਿਸ਼ਤੇਦਾਰ ਜਿਹੜਾ ਵਾ ਕੋਈ ਪੀਏ ਨਹੀਂ ਰੱਖੋ ਕੁਛ ਨਹੀਂ ਪਰ ਇਥੇ ਕੁਣਗਲ ਜਿਹੜਾ ਪਾਲਿਆ ਜਾ ਰਿਹਾ ਕਿਉਂਕਿ ਹੋਰ ਕਿਸੇ ਨੂੰ ਭਰੋਸਾ ਹੀ ਨਹੀਂ ਹੈਗਾ ਕਿਉਂਕਿ ਉਹ ਇਹਨਾਂ ਦੇ ਪਰਦੇ ਜਿਹੜੇ ਰੱਖ ਸਕਦੇ ਔਰ ਪਾ ਸਕਦੇ ਆ ਔਰ ਮੈਂ ਕਹਿਣਾ ਚਾਹਣਾ ਉਸ ਦਿਨ ਇਹਨੇ ਕਿਹਾ ਮੈਂ ਇੱਥੇ ਨਹੀਂ ਮੈਂ ਤਾਂ ਪਿੰਡ ਗਿਆ ਸਾਂ ਸਾਡੇ ਕੋਲ ਰਿਕਾਰਡਿੰਗ ਆ ਕੱਲ ਇਹ ਕਹਿੰਦੇ ਆ ਵੀ ਅਸੀਂ ਬੁਲਾਇਆ ਸੀਗਾ ਇੱਥੇ ਵੀ ਤੁਹਾਨੂੰ ਇਹ ਜਿਹੜਾ ਨਾ ਝੂਠ ਜਿਹਦਾ ਦਾ ਉਹ ਆਪਣੇ ਆਪ ਹੀ ਸਾਹਮਣੇ ਆ ਜਾਣਾ ਵਾ ਤੇ ਇਸ ਕਰਕੇ ਐਮਐਲਏ ਸਾਹਿਬ ਨੇ ਇੱਕ ਸਾਡਾ ਕੱਲ ਕੰਮ ਬੜਾ ਸੌਖਾ ਕਰਤਾ ਐਮਐਲਏ ਸਾਹਿਬ ਨੇ ਕਿਹਾ ਰਾਤੀ ਜਿਹੜੀ ਮੈਂ ਵਿਜੇ ਕੁਮਾਰ ਦੀ ਔਰ ਦੋ ਤਿੰਨ ਪੱਤਰਕਾਰ ਜਿਹੜੇ ਹੋਰ ਆ ਉਹਨਾਂ ਤੇ ਡੈਫਾਮੇਸ਼ਨ ਵੀ ਪਾਵਾਂਗਾ ਔਰ ਉਹਨਾਂ ਦੇ ਪਰਚੇ ਵੀ ਕਰਾਵਾਂਗਾ ਤੇ ਇਹਨਾਂ ਦੀ ਵਿਜੀਲੈਂਸ ਵੀ ਜਾਂਚ ਕਰਾਵਾਂਗਾ ਐਮਐਲਏ ਸਾਹਿਬ ਇਹ ਤੇ ਕੰਮ ਐਸੀ ਕਰਨਾ ਸੀਗਾ ਤੇ ਤੁਸੀਂ ਆਪ ਸ਼ੁਰੂ ਕਰਤਾ ਤੇ ਜਾਂਚ ਹੋ ਗਈ ਪਤਾ ਲੱਗ ਗਿਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਵੇਖਾਂਗੇ ਵਿਜੀਤ ਕੁਮਾਰ ਦੀ ਕਿਹੜੀ ਵੀ ਫੈਕਟਰੀ ਚੱਲਣ ਦੀ ਜਿਹੜੀ ਬੰਦ ਕਰਾ ਦੇਓਗੇ ਵੇਖੋ ਜੀ ਜਿਹੜੀ ਐਮਐਲਏ ਸਾਹਿਬ ਦੇ ਜਿਹੜੇ ਪੀਏ ਆ ਉਹਨਾਂ ਨੇ ਜਿਹੜੇ ਜਿਹੜੇ ਪੱਤਰਕਾਰ ਆ ਵਿਜੀਤ ਕੁਮਾਰ ਗੰਬਰ ਜੀ ਉਹਨਾਂ ਦੀ ਜਿਹੜੀ ਕੁੱਟਮਾਰ ਕੀਤੀ ਆ ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ ਲਿਬਰੇਸ਼ਨ ਇਹ ਜਿਹੜੀ ਸ਼ਕਤੀ ਨਿੰਦਾ ਕਰਦੀ ਆ ਕਿ ਅਸੀਂ ਰਾਜਨੀਤਿਕ ਐਂਗਲ ਤੋਂ ਅਸੀਂ ਲਗਾਤਾਰ ਇਹ ਮੰਗ ਕਰਦੇ ਆ ਰਹੇ ਆਂ ਕਿ ਜਿਹੜੀ ਪ੍ਰਸਤੀ ਗੱਲ ਦੀ ਆ ਉਹ ਬਹਾਲ ਹੋਣੀ ਚਾਹੀਦੀ ਆ ਪ੍ਰਸਤੀ ਪ੍ਰੈਸ ਵਧਣੀ ਭੁੱਲੀ ਚਾਹੀਦੀ ਆ ਤਾਂ ਕਿ ਜਿਹੜੇ ਉਹ ਜਿਹੜਾ ਜ਼ੁਲਮ ਆ ਜਿਹੜੀ ਉਹ ਜਿਹੜੀਆਂ ਬਦੀਕੀਆਂ ਮਨ ਲੋਕਾਂ ਦੇ ਉੱਤੇ ਅਤਿਆਚਾਰ ਆ ਜਿਹੜਾ ਉਹਦਾ ਜਿਹੜਾ ਸਮਾਜ ਦੇ ਵਿੱਚ ਇਹ ਜਿਹੜੀ ਵਿਕਟਾਚਰ ਫੈਲਿਆ ਉਹ ਤਾਂ ਹੀ ਬਾਹਰ ਆਸਰਦਾ ਵਾ ਕਿ ਪੱਤਰਕਾਰ ਦੀ ਕਲਮੀਆਂ ਉਹ ਕਹਿੰਦੇ ਹੁੰਦੇ ਆ ਕਿ ਜਿੱਥੇ ਨਾ ਪਹੁੰਚੇ ਅਰੇ ਆਪਣਾ ਇਹ ਰਵੀ ਉਥੇ ਪਹੁੰਚੇ ਕਲਮ ਤੇ ਪੱਤਰਕਾਰ ਦੀ ਜਿਹੜੀ ਕਲਮੀਆਂ ਜਿੱਥੇ ਸੂਰਜ ਨਹੀਂ ਪਹੁੰਚਦਾ ਉਥੇ ਪੱਤਰਕਾਰ ਦੀ ਕਲਮ ਪਹੁੰਚ ਜਾਂਦੀ ਆ ਤੇ ਪੱਤਰਕਾਰ ਵੀ ਇੱਕ ਪੇਤਰਾਂ ਦੀ ਆਪ ਹੀ ਆ ਜਿਦ ਤੁਸੀਂ ਵੇਖੋ ਗਾਜ਼ਾ ਪੱਟੀ ਦੇ ਵਿੱਚ ਇਜ਼ਰਾਇਲ ਦੇ ਵਿੱਚ ਜਿਹੜੀ ਜੰਗ ਲੱਗਦੀ ਚੱਲ ਰਹੀ ਆ ਉਦੇ ਵਿੱਚ ਜਿਹੜੇ ਰਸ ਦਾ ਕੀ ਰੋ ਰਿਹਾ ਕਿਤਰਾ ਦੇ 100 ਤੇ 20 ਪੱਤਰਕਾਰ ਜਿਹੜੇ ਆਪਣੀਆਂ ਜਾਨਾਂ ਗਵਾ ਚੁੱਕੇ ਆ ਉਹ ਮਤਲਬ ਜਿਹੜੀ ਲਗਾਤਾਰ ਉਹ ਜ਼ੁਲਮ ਦੇ ਖਿਲਾਫ ਜਿਹੜੀ ਕਵਰੇਜ ਕਰ ਰਹੇ ਆ ਤੇ ਜਦੋਂ ਇੱਥੇ ਜਦੋਂ ਅਸੀਂ ਪੰਜਾਬ ਦੇ ਅੰਦਰ ਵੀ ਇਹਨੇ ਆ ਜਿਹੜਾ ਹਿੰਦੁਸਤਾਨ ਦੇ ਵਿੱਚ ਆ ਵੀਨੇ ਆ ਤੇ ਜਿਹੜਾ ਪੱਤਰਕਾਰ ਦੇ ਉੱਤੇ ਲਗਾਤਾਰ ਕਿਤਰਾ ਉਹਨੂੰ ਦਬਾਇਆ ਜਾ ਰਿਹਾ ਵਾ ਕਿਤਰਾ ਰਾਜਨੀਤਿਕ ਜਿਹੜੀ ਆ ਪਾਵਰ ਵਰਤ ਕੇ ਕਿਤਰਾ ਉਹਦਾ ਨਾਂ ਘੁੱਟਿਆ ਜਾ ਰਿਹਾ ਵਾ ਇਸ ਕਰਕੇ ਤੇ ਪ੍ਰੈਸ ਜਿਹੜੀ ਆ ਪਿਛਲੇ ਸਮੇਂ ਦੇ ਵਿੱਚ ਵੱਧ ਫੁੱਲ ਨਹੀਂ ਰਹੀ ਇਸੇ ਕਾਰਨਾਂ ਕਰਕੇ ਕਿ ਜਿਹੜੀ ਰਾਜਨੀਤਿਕ ਆਗੂ ਆ ਉਹ ਲਗਾਤਾਰ ਸੱਤਾ ਦਾ ਜਿਹੜਾ ਦਿਰਵਰਤੋਂ ਕਰਦੇ ਆ ਮਤਲਬ ਜਿਹੜੇ ਇਹਨਾਂ ਤੇ ਲਗਾਤਾਰ ਮਤਲਬ ਆਪਣਾ ਪ੍ਰੈਸ਼ਰ ਬੈਲਟ ਕਰਦੇ ਨੇ ਇਸ ਕਰਕੇ ਭਾਰਤੀ ਕਮਿਊਨਿਟੀ ਵੀ ਇਹਦੀ ਵੀ ਨਿੰਦਾ ਕਰਦੀ ਆ ਤੇ ਜਿੱਥੋਂ ਤੱਕ ਅਸੀਂ ਇਹ ਮੰਗ ਕਰਦੇ ਆ ਕਿ ਪ੍ਰਸ਼ਾਸਨ ਤੋਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿਹੜੀ ਵਿਦੋਸ਼ੀ ਆ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਤੇ ਖਾਸ ਕਰਕੇ ਐਮਐਲਏ ਸਾਹਿਬ ਨੂੰ ਇਹਦੇ ਵਿੱਚ ਜਿਹੜੀ ਆ ਉਹ ਵਧੀਆ ਤਰੀਕੇ ਦੇ ਨਾਲ ਇੰਟਰਫੇਅਰ ਕਰਨਾ ਚਾਹੀਦਾ ਵਾ ਕਿ ਮਸਲਾ ਜਿਹੜਾ ਨਾ ਇਹਨੂੰ ਗਾਹ ਵਧਾਉਣਾ ਨਹੀਂ ਚਾਹੀਦਾ ਕਿਉਂਕਿ ਇਹ ਜਿਹੜਾ ਵਾ ਚੌਥਾ ਧਾਮ ਇਹਦੇ ਨਾਲ ਜਿਹੜੀ ਕਰ ਜਿਹੜੀ ਆ ਮਹਿੰਗੀ ਪੈਣੀ ਆ ਇਸ ਕਰਕੇ ਜੇ ਉਹ ਹੁਣ ਜਿਹੜਾ ਇਹਨਾਂ ਨੇ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਐਕਸ਼ਨ ਉਲੀਕਣਾ ਵਾ ਉਹਦੇ ਵਿੱਚ ਅਸੀਂ ਜਿਦ ਤਰ੍ਹਾਂ ਮੈਂ ਇਹ ਸੀਪੀਆਈ ਐਮਐਲ ਲਿਬਰੇਸ਼ਨ ਦਾ ਜਿਹੜੇ ਦਾ ਕਾਰਜਕਾਰੀ ਸੈਕਟਰੀ ਆ ਉਹਦੇ ਨਾਲ ਸਗਣੀ ਜਣੀ ਚੰਦਕ ਜਿੱਤੇ ਹੁੰਦੀ ਆ ਵਾ ਮਜੂਰ ਲੋਕੀ ਗੋਰਤਾ ਵਾ ਪੰਜਾਬ ਕਿਸਾਨ ਯੂਨੀਅਨ ਆ ਇਨਕਲਾਬੀ ਨੌਜਵਾਨ ਸਭਾ ਆਇਸ਼ਾ ਸਟੂਡੈਂਟ ਜਿਹੜੀ ਆ ਜਥੇਵੰਦੀ ਆ ਰੇਡ ਯੂਨੀਅਨ ਆ ਇਸਤਰੀ ਜਿਹੜੀ ਆ ਮੁਕਤੀ ਮੋਰਚਾ ਆ ਜਿਹੜੀ ਉਹ ਸੰਗਠਨ ਜਿਹੜੇ ਸਾਡੇ ਉਹ ਸਾਰੇ ਮਤਲਬ ਇਹਦੇ ਨਾਲ ਕਿ ਇਸ ਗੱਲ ਦੇ ਨਾਲ ਹਿਸਮੂੜੀ ਤੇ ਵੀ ਕਰਾਂਗੇ ਜਿਨ੍ਹਾਂ ਦਾ ਜਿਨ੍ਹਾਂ ਦਾ ਗਾਂ ਕੋ ਜਿਹੜਾ ਐਕਸ਼ਨ ਹੁੰਦਾ ਵਾ ਤੇ ਅਸੀਂ ਮਜਬੂਰ ਕਰਦਾਂਗੇ ਕਿ ਉਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜਿੰਨਾ ਤੱਕ ਮੈਂ ਸੁਣਿਆ ਵਾਂ ਉਹ ਡਿਕਟੇਟ ਕਰਦੇ ਆ ਲਗਾਤਾਰ ਰਿਪੋਰਟਸ ਕਰਦੇ ਆ ਇਹ ਗੱਲ ਦੇ ਤੇ ਇਹ ਇਹਨਾਂ ਦੀ ਜਿਆਦਾ ਤਾਂ ਇਨਕੁਆਇਰੀ ਕਰਾਉਂਦੇ ਆ ਕਿ ਮੈਂ ਕਰਾ ਲੈਣਾ ਕਿ ਕੁਣ ਬੇਨੂ ਤੇ ਪਾੜਿਆ ਇਹਨਾਂ ਨੇ ਮੈਂ ਜਿਦੋਂ ਪ੍ਰਾਣੀਆਂ ਜਿਹੜੀਆਂ ਸਰਕਾਰਾਂ ਵਾਂ ਕਾਲੀ ਭਾਜ ਪਾਉਂਗੀਆਂ ਇਹਨਾਂ ਨੇ ਕਾਂਗਰਸ ਦੀਆਂ ਸਰਕਾਰਾਂ ਵਾਂਗ ਇਹਨਾਂ ਨੇ ਇਹਨਾਂ ਨੇ ਵੀ ਕੁਣਵਾ ਪਾੜਿਆ ਵਾ ਤੁਸੀਂ ਆ ਵੇਖੋ ਜਿਹੜੇ ਐਮਐਲਏ ਸਾਹਿਬ ਦੇ ਜਿਹੜੇ ਸੀਏ ਆ ਇਹ ਸਾਰੇ ਰਿਸ਼ਤੇਦਾਰ ਹੀ ਨਾ ਦੇ ਇਹ ਇਹ ਕਿਹੜੀ ਕੋਈ ਨਵੀਂ ਗੜੀ ਗੱਲ ਆ ਇਹ ਜੇ ਅਹੀਂ ਤੇ ਕਹਿੰਦੇ ਆ ਇਨਕੁਆਰੀਆਂ ਕਰਾਉਣ ਇਨਕੁਆਰੀਆਂ ਦੇ ਵਿੱਚ ਪਤਾ ਲੱਗ ਜਾਊਗਾ ਜੇ ਐਮਐਲਏ ਸਾਹਿਬ ਨੇ ਕੀ ਕੀਤਾ ਵਾ ਨੇ ਤੇ ਪੀਏ ਨੇ ਕੀ ਕੀਤਾ ਹੁਣ ਤੱਕ ਵੀ ਇਹਨਾਂ ਦੀ ਜਿਹੜਾ ਵਾ ਉਹ ਇਹਨਾਂ ਦਾ ਕੀ ਲੇਖਾ ਚੁੱਕਾ ਵਾ ਕਰਾ ਲੈਣਾ ਤੇ ਜਿੱਥੋਂ ਤੱਕ ਸਵਾਲ ਸੰਘਰਸ਼ ਦਾ ਵਾ ਉਹ ਜੋ ਵੀ ਇਹ ਲੀਕਣ ਦੀ ਯੂਨੀਅਨ ਉਹ ਅਸੀਂ ਇਹਨਾਂ ਤੇ ਲਾ ਰਹੇ ਆ ਤੇ ਬਿਲਕੁਲ ਨਹੀਂ ਇਹ ਉਹਨਾਂ ਚਿਰ ਤੱਕ ਮਤਲਬ ਲਗਾਤਾਰ ਰਵਾਂਗੇ ਜਿੰਨਾ ਚਿਰ ਤੱਕ ਇਹ ਮਿੱਟੀ ਹੀ ਬਣੀ ਗੱਲ ਲਗਦੀ ਨਹੀਂ ਦੇਖੋ ਪਿਛਲੇ ਦਿਨੀ ਜਿਹੜੇ ਸਾਡੇ ਪੱਤਰਕਾਰ ਭਾਈ ਚਾਰੇ ਦੇ ਉੱਤੇ ਬਹੁਤ ਜ਼ਿਆਦਾ ਹਮਲਾ ਆਇਆ ਜਿਹੜੇ ਵਿਜੇ ਕਮਾਲ ਜੀ ਨੇ ਪਹਿਲਾਂ ਵੀ ਆਪਾਂ ਜਿਹੜੀਆਂ ਖਬਰਾਂ ਕੀਤੀਆਂ ਤੇ ਸਭ ਉਸ ਨੂੰ ਲੈ ਕੇ ਜਿੱਦਾਂ ਉਹਨਾਂ ਦੀ ਯੂਨੀਅਨ ਵੱਲੋਂ 8 ਤਰੀਕ ਤੱਕ ਜਿਹੜਾ ਅਲਟੀਮੇਟ ਜਿਹੜਾ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀ ਉਹ 8 ਤਰੀਕ ਤੱਕ ਅੱਜ 9 ਤਰੀਕ ਹੋ ਗਈ ਆ ਕੋਈ ਵੀ ਕਾਰਵਾਈ ਨਹੀਂ ਹੋਈ ਪੱਤਰਕਾਰਾਂ ਤੇ ਉੱਤੇ ਸਗੋਂ ਪੱਤਰਕਾਰਾਂ ਨੂੰ ਦਬਕੀ ਵੱਜਣ ਦੇ ਆ ਪਿਛਲੀ ਦਿਨੀ ਕੱਲ ਜਿਹੜਾ ਆ ਐਮਐਲਏ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਤੇ ਕਿੱਡੀ ਵਧੀਆ ਮਾੜੀ ਕੀਤੀ ਆ ਕਿ ਮਸਲਾ ਹੱਲ ਕਰਨ ਦੀ ਬਜਾਏ ਉਹਨੂੰ ਦਬਕੀ ਵਾਜਦੇ ਆ ਕਿ ਵਿਜੀਲੈਂਸ ਦੀ ਜਿਹੜੀ ਜਾਂਚ ਹੋਊਗੀ ਉਸਦੇ ਖਿਲਾਫ ਜਿਹੜੇ ਆ ਅਸੀਂ ਪੱਤਰਕਾਰ ਭਾਈਚਾਰੇ ਦੇ ਨਾਲ ਆ ਅੱਜ ਨੁਮਾਇੰਦਿਆਂ ਦੀ ਮੀਟਿੰਗ ਸੀ ਅੱਜ ਫੈਸਲਾ ਲੈ ਕੇ ਅਸੀਂ ਆਪਣਾ ਪੱਤਰਕਾਰ ਭਾਈਚਾਰਾ ਵੱਡਾ ਇਕੱਠ ਕਰਕੇ ਉਹਦੇ ਵਿੱਚ ਤਾਲਮਿਲ ਕਮੇਟੀ ਬਣਾ ਕੇ ਇਹਨਾਂ ਖਿਲਾਫ ਜਿਹੜਾ ਆ ਐਕਸ਼ਨ ਵਿੰਡਿਆ ਜਾਵੇਗਾ ਜੋ ਵੀ ਇਹਨਾਂ ਨੇ ਪੱਤਰਕਾਰ ਭਾਈਚਾਰੇ ਨਾਲ ਵਧੀਆਂ ਕੀਤੀਆਂ ਹਨ ਖਿਲਾਫ ਇਹਦੀ ਕਾਰਵਾਈ ਕਰਾਗੇ ਫੇਰ ਹੀ ਹਟਾਂਗੇ ਇਸ ਮੀਟਿੰਗ ਵਿੱਚ ਤਕਰੀਬਨ ਸਾਰੀ ਹੀ ਲਗਭਗ ਸਾਰੀਆਂ ਜਿਹੜੀਆਂ ਪੱਤਰਕਾਰ ਜਥੇਬੰਦੀਆਂ ਜਿਵੇਂ ਮੈਂ ਚੰਡੀਗੜ੍ਹ ਪੰਜਾਬ ਯੂਨੀਅਨ ਆਫ ਜਰਨਲਿਸਟਸ ਦਾ ਵਾਈਸ ਪ੍ਰੈਜ਼ੀਡੈਂਟ ਬਾਕੀ ਸਾਰੇ ਸਾਥੀ ਸਾਡੇ ਵਿੱਚ ਹੈ ਤੇ ਸਾਰੇ ਇਕੱਠੇ ਹੋਏ ਆ ਅੱਜ ਦੀ ਮੀਟਿੰਗ ਜਨਰਲ ਮੀਟਿੰਗ ਸੀ ਸਿਰਫ ਯੂਨੀਅਨਾਂ ਦੇ ਨੁਮਾਇੰਦਿਆਂ ਦੀ ਮੀਟਿੰਗ ਸੀ ਉਹਦੇ ਚ ਅਸੀਂ ਇਕੱਠੇ ਹੋਏ ਆ ਔਰ ਇਹ ਮਸਲਾ ਹੈਗਾ ਆਪਣਾ ਵਿਦੇਕ ਮਰਦਾ ਤੇ ਇਹਨੂੰ ਐਮਐਲਏ ਸਾਹਿਬ ਦੇ ਪੀਏ ਨੇ ਉਹਦੇ ਬੰਦਿਆਂ ਨੇ ਬੰਦਿਆਂ ਨਹੀਂ ਮੈਂ ਕਹਾਂਗਾ ਗੁੰਡਿਆਂ ਨੇ ਉਹਨਾਂ ਨੇ ਦਫਤਰ ਛੱਡ ਕੇ ਉਹਨਾਂ ਨੂੰ ਇਹਨੂੰ ਬੁਲਾਇਆ ਬਿਲਾ ਕੇ ਇਹਦੀ ਕੁੱਟਮਾਰ ਕੀਤੀ ਹੈ ਬਹੁਤ ਹੀ ਮਾੜੀ ਗੱਲ ਹੈ ਬਹੁਤ ਹੀ ਨਿੰਦਣਯੋਗ ਗੱਲ ਹੈ ਅਸੀਂ ਇਹਦੀ ਨਿੰਦਾ ਕਰਦੇ ਆਂ ਕੋਰਸਿਆ ਜੀ ਫੈਸਲਾ ਕੀਤਾ ਸਰਬਸੰਪਤੀ ਨਾਲ ਇਥੇ ਸਾਰੇ ਨੁਮਾਇੰਦਿਆਂ ਨੇ ਬੈਠ ਕੇ ਤੇ ਇਹਨਾਂ ਜਿਨ੍ਹਾਂ ਬੰਦਿਆਂ ਨੇ ਪੱਤਰਕਾਰ ਵਿਜੇ ਕੁਮਾਰ ਦੀ ਕੋਤਮਾਰ ਕੀਤੀ ਹੈ ਇਹਨੂੰ ਲੰਗਾ ਕੀਤਾ ਇਹਦੇ ਮੂੰਹ 'ਚ ਸ਼ਰਾਬ ਪਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਹੁਣ ਉਹੋ ਹੀ ਬੰਦੇ ਇਹ ਇੱਕ ਧੰਫੀਆਂ ਦੇ ਰਿਹਾ ਨਾਲੇ ਚੋਰ ਨਾਲੇ ਚਤਰਕ ਅਸੀਂ ਇਹਦੀ ਪ੍ਰਾਪਰਟੀ ਦੀ ਜਾਂਚ ਕਰਾਵਾਂਗੇ ਤੇ ਪ੍ਰਾਪਰਟੀ ਦੀ ਫਿਰ ਸਾਰਿਆਂ ਦੀ ਜਾਂਚ ਹੋਊਗੀ ਇਹ ਗੱਲ ਹੋਊਗੀ ਤਾਂ ਸਵਾਲ ਤੇ ਇਸ ਗੱਲ ਦਾ ਕਿ ਚਾਹੀਦਾ ਐਮਐਲਏ ਸਾਭ ਨੂੰ ਇਹ ਸੀ ਕਿ ਉਹ ਆਪਣੇ ਬੀਏ ਦੇ ਖਿਲਾਫ ਆਪਣੇ ਬੰਦਿਆਂ ਦੇ ਖਿਲਾਫ ਉਹਨਾਂ ਗੁੰਡਿਆਂ ਦੇ ਖਿਲਾਫ ਕਾਰਵਾਈ ਕਰਦੇ ਜਿਨ੍ਹਾਂ ਨੇ ਵਿਜੇ ਕੁਮਾਰ ਨੂੰ ਗਾਲਾਂ ਕੱਢੀਆਂ ਇਹਨੂੰ ਮਾਰਿਆ ਇਹਨੂੰ ਕੁੱਟ ਮਾਰ ਕੀਤੀ ਲੇਕਿਨ ਉਹਨਾਂ ਕੋਈ ਸਬੰਦੇ ਆਏ ਨਹੀਂ ਉਹ ਸਾਫ਼ ਮੁਕਰ ਗਿਆ ਜੀ ਇਸ ਤਰ੍ਹਾਂ ਦੀ ਗੱਲ ਹੀ ਕੋਈ ਨਹੀਂ ਹੋਈ ਇਸ ਤਰ੍ਹਾਂ ਦਾ ਕਿਤੇ ਝਗੜਾ ਕੋਈ ਨਹੀਂ ਵੈਦਿਆ ਝਗੜਾ ਹੀ ਨਹੀਂ ਵੈਦਿਆ ਤੇ ਵਿਜੇ ਕੁਮਾਰ ਨੂੰ ਬੁਲਾਇਆ ਉਹਨੂੰ ਕੁੱਟ ਮਾਰ ਕੀਤੀ ਅਸੀਂ ਅੱਜ ਐਮਐਲਏ ਸਾਹਿਬ ਨੂੰ ਫਿਰ ਤੋਂ ਦੁਬਾਰਾ ਇਸ ਸਟੇਜ ਤੋਂ ਇੱਕ ਅਪੀਲ ਕਰਦੇ ਆਂ ਬੇਨਤੀ ਕਰਦੇ ਆਂ ਕਿ ਤੁਸੀਂ ਖੁਦ ਉਹਨਾ ਬੰਦਿਆਂ ਦੇ ਖਿਲਾਫ ਉਹਨਾ ਗੁੰਡਿਆਂ ਦੇ ਖਿਲਾਫ ਭਾਵੇਂ ਪੀਏ ਆ ਭਾਵੇਂ ਤੁਹਾਡੇ ਬੰਦੇ ਆ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਓ ਜਿਨ੍ਹਾਂ ਨੇ ਵਿਜੇ ਕੁਮਾਰ ਨੂੰ ਕੁੱਟਮਾਰ ਕੀਤੀ ਹੈ ਅਗਰ ਜੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਪੱਤਰਕਾਰ ਭਾਈਚਾਰਾ ਇਸ ਗੱਲ ਤੇ ਸਾਰਾ ਇਕੱਠਾ ਉਹ ਇੱਕ ਮੁੱਠਾ ਇਹ ਨਾ ਇਹ ਨਾ ਸੋਚਿਓ ਕਿ ਵਿਜੇ ਕੁਮਾਰ ਇਕੱਲਾ ਜਾਂ ਕੋਈ ਇਕੱਲੇ ਇਕੱਲੇ ਪੱਤਰਕਾਰ ਨਾਲ ਪੰਗਾ ਪਾਊਗਾ ਫਿਰ ਅਸੀਂ ਇਕੱਠੇ ਆ ਤੇਰੇ ਮਸਲਾ ਜਿਹੜਾ ਮੈਂ ਬੇਨਤੀ ਕਰਦਾ ਕਿ ਆਪਣੇ ਪੱਤਰਕਾਰ ਭਾਈ ਜਰੇ ਨੂੰ ਕਿ ਸਾਦਾ ਜਿਹੜੇ ਕਾਮਰੇਡ ਸਾਡੇ ਵੀਰੇ ਵਿਰੋਧਭੂਲ ਕੋਲੀ ਜੀ ਹੈ ਉਹ ਪ੍ਰੈਸ ਕੌਂਸਲ ਆਫ ਇੰਡੀਆ ਦੇ ਮੈਂਬਰ ਹੈ ਅਸੀਂ ਇਹ ਮਸਲਾ ਪ੍ਰੈਸ ਕੌਂਸਲ ਆਫ ਇੰਡੀਆ ਦੇ ਵਿੱਚ ਵੀ ਲੈ ਕੇ ਜਾਣਾ ਅਸੀਂ ਉੱਥੇ ਲਿਖ ਕੇ ਦਵਾਂਗੇ ਔਰ ਉਹਨਾਂ ਚਿਰ ਅਸੀਂ ਨਹੀਂ ਬੈਠਾਂਗੇ ਜਿੰਨਾ ਚਿਰ ਇਹ ਇਹਨਾਂ ਦੇ ਖਿਲਾਫ ਪਰਚਾ ਨਹੀਂ ਹੁੰਦਾ ਇਸ ਪਹਿਲਾਂ ਤਾਂ ਮੇਰਾ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਮੈਂ ਨਿਸ਼ਾਨ ਸਿੰਘ ਹੌਤਾ ਪ੍ਰੈਸ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਪੰਜਾਬ ਦਾ ਚੇਅਰਮੈਨ ਆ ਤੇ ਸਾਡੇ ਬੜੀ ਸਤਿਕਾਰਯੋਗ ਸਰਦਾਰ ਦਸ਼ਮੇਰ ਸਿੰਘ ਜੀ ਜੀਦੇ ਜੀਦਾ ਸਾਹਿਬ ਜਿਨ੍ਹਾਂ ਨੇ ਪਹਿਲਾਂ ਹੀ ਸਾਰਾ ਕੁਝ ਕਲੀਅਰ ਕਰਤਾ ਵਾ ਕਿ ਜੇ ਐਮਐਲਏ ਦੇ ਪੀਏ ਜਿਹੜੇ ਗੁੰਡੇ ਨੇ ਜੋ ਗੁੰਡਾਗਰਦੀ ਕਰਕੇ ਸਾਡੇ ਪੱਤਰਕਾਰਾਂ ਨੂੰ ਮਾਰਕੁੱਟ ਕਰ ਰਹੇ ਨੇ ਤੇ ਅੱਜ ਵਿਜੇ ਕੁਮਾਰ ਨੂੰ ਹੋਇਆ ਸਾਡੇ ਹੋਰ ਵੀ ਕਈ ਪੱਤਰਕਾਰਾਂ ਨਾਲ ਹੋ ਜਾ ਹੋ ਸਕਦਾ ਕਿਉਂਕਿ ਉਹਨੇ ਐਮਐਲਏ ਸਾਹਿਬ ਦਾ ਬੰਦਾ ਹੱਕੇ ਸੀਗਾ ਕਿ ਵਿਜੇ ਕੁਮਾਰ ਦੇ ਨਾਲ ਜੋ ਕੁਝ ਹੋਇਆ ਇਹ ਬੈਠ ਕੇ ਵੀ ਗੱਲ ਹੋ ਸਕਦੀ ਉਹਨਾਂ ਨੇ 8 ਦਿਨ ਤੋ ਇਸ ਈਸ ਨੂੰ ਲਟਕਾਇਆ ਤੇ 8ਵੇਂ ਦਿਨ ਉਹਨਾਂ ਨੇ ਆਪ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਇਹ ਦਿਖਾਤਾ ਕਿ ਇਹ ਗੁੰਡਾਗਰਦੀ ਖਤਮ ਨਹੀਂ ਹੋਣੀ ਇਹ ਅੱਗੇ ਵਧਣੀ ਆ ਉਹਦੇ ਵਿੱਚ ਉਹਨਾਂ ਨੇ ਇਕੱਲੇ ਵਿਜੇ ਕੁਮਾਰ ਤੇ ਨਹੀਂ ਉਹਨਾਂ ਨੇ ਤੰਜ ਕੱਸਿਆ ਉਹਨਾਂ ਨੇ ਕਿਹਾ ਕਿ ਤਿੰਨ ਚਾਰ ਹੋਰ ਪੱਤਰਕਾਰ ਵੀ ਹੈਗੇ ਆ ਜਾਂ ਤੇ ਉਹਨਾਂ ਦਾ ਨਾਮ ਸਾਹਮਣੇ ਕਰਨ ਹਾਲੇ ਤੇ ਸਾਡੀ ਇੱਕ ਨੂੰ ਕਿਦਾ ਤੇ ਐਮਐਲਏ ਸਾਹਿਬ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪੈਗੀ ਆ ਤੇ ਬਾਕੀ ਤੁਸੀਂ ਇਹ ਸਾਲ ਹੋ ਜਿਨ੍ਹਾਂ ਦਾ ਬਾਕੀਆਂ ਦਾ ਤੁਸੀਂ ਨਾਮ ਲੈਣ ਦੇ ਜ ਉਹਦੇ ਆਸ ਤੇ ਤੁਹਾਨੂੰ ਬੜਾ ਖਮਿਆਜਾ ਖੁਤਣਾ ਪੈਣਾ ਜੇ ਤੁਹਾਨੂੰ ਵਾਹਿਗੁਰੂ ਨੇ ਕਿਰਪਾ ਕੀਤੀ ਆ ਐਮਐਲਏ ਸਾਹਿਬ ਤੁਹਾਨੂੰ ਬਣਾਤਾ ਵਾ ਜਨਤਾ ਨੇ ਤੇ ਫਿਰ ਤੁਹਾਨੂੰ ਇਹੋ ਜੀ ਗੁੰਡਾਗਰਦੀ ਨਹੀਂ ਕਰਵਾਉਣੀ ਚਾਹੀਦੀ ਜੋ ਤੁਹਾਡੇ ਪੀ ਆ ਪਹਿਲੀ ਦੀ ਗੱਲ ਹੈ ਕਿ ਰਿਸ਼ਤੇਦਾਰੀਆਂ ਆਪਾਂ ਪਾਲਣ ਦੇ ਆ ਆਪਾਂ ਕੋਈ ਇਹ ਨਹੀਂ ਕਰਦੇ ਕਿ ਆਪਾਂ ਕੋਈ ਗਰੀਬ ਨੂੰ ਆਪਾਂ ਅੱਗੇ ਵਧਾਇਆ ਹੋਵੇ ਆਪਾਂ ਰਿਸ਼ਤੇਦਾਰੀਆਂ ਨੂੰ ਅੱਗੇ ਵਧਾਇਆ ਤੋਂ ਰਿਸ਼ਤੇਦਾਰੀ ਸਾਡੇ ਪੱਤਰਕਾਰ ਭਾਈ ਚਾਰੇ ਦੇਤੇ ਫੁੱਟਬਾਰ ਕਰਦੇ ਆ ਸ਼ਰਾਬਾਂ ਪਾਰੇ ਮੂਹਰੇ ਚ ਇਹ ਸਾਡੇ ਕੋਲ ਬਰਦਾਸ਼ਤ ਨਹੀਂ ਆ ਇਹ ਸਾਡੀ ਬਰਦਾਸ਼ਤ ਤੋਂ ਬਾਹਰ ਆ ਤੇ ਜੇਕਰ ਤੁਹਾਨੂੰ ਲੱਗਦਾ ਕਿ ਸਾਡੀ ਇਸ ਆਵਾਜ਼ ਨੂੰ ਦਬਾ ਕੇ ਤੇ ਤੁਸੀਂ ਕੁਝ ਅੱਗੇ ਵੱਧ ਸਕਦੇ ਤੇ ਬਿਲਕੁਲ ਝੂਠ ਹੈ ਸਾਨੂੰ ਜੇ ਤੁਸੀਂ ਚੌਥਾ ਸਤੰਭ ਗਿੰਦੇ ਜੇ ਤੁਸੀਂ ਪ੍ਰੈਸ ਕਾਨਫਰੰਸ ਤੇ ਵੀ ਇਹ ਗੱਲ ਕਹਿ ਰਹੇ ਰਹੇ ਤੇ ਫਿਰ ਚੌਥੇ ਸਤੰਭ ਨੂੰ ਤੇ ਤੁਸੀਂ ਆਪ ਟੱਕਰਾਂ ਮਾਰਨੇ ਟੱਕਰਾਂ ਮਾਰ ਕੇ ਸੇਰੀ ਪਾਟਨਾ ਇਹ ਤੋਂ ਬਦਕਿ ਕੁਝ ਨਹੀਂ ਹੋਣਾ ਤੇ ਬੇਨਤੀ ਸਾਡੀ ਫਿਰ ਐਮਐਲਏ ਸਾਹਿਬ ਤੁਹਾਨੂੰ ਇਹੋ ਹੀ ਆ ਕਿ ਜਿਹੜੇ ਤੁਸੀਂ ਗੁੰਡੇ ਪਾਲੇ ਆ ਉਹਨਾਂ ਦੇ ਐਫਆਈਆਰ ਕਰਵਾ ਦਿਓ ਪਰਚਾ ਕਰਵਾ ਦਿਓ ਤੇ ਸਾਡੇ ਵੱਲੋਂ ਕੋਈ ਗੱਲ ਨਹੀਂ ਤੇ ਜੇ ਨਾ ਪਰਚਾ ਕਰਵਾਓਗੇ ਫਿਰ ਤਾਂ ਤੁਸੀਂ ਜਾਣਦੇ ਜੇ ਇੱਕ ਪੱਤਰਕਾਰ ਭਾਈਚਾਰੇ ਦੀ ਤਾਕਤ ਕੀ ਆ ਅੱਜ ਦਾ ਜੋ ਭਾਈਚਾਰਾ ਸਾਡਾ ਇਕੱਠਾ ਆ ਚੀਦਾ ਸਾਹਿਬ ਜੋ ਸਾਨੂੰ ਦਿਸ਼ਾ ਨਿਰਦੇਸ਼ ਕਰਨਗੇ ਅਸੀਂ ਦਿਸ਼ਾ ਨਿਰਦੇਸ਼ ਤੇ ਪੂਰੇ ਉਤਰਾਂਗੇ ਤੇ ਸਾਡੇ ਇਸ ਵਕਤ ਪੰਜਾਬ ਪ੍ਰਧਾਨ ਹਰਮਨਦੀਪ ਜੀ ਮਨਚੰਦਾ ਵੀ ਮੇਰੇ ਨਾਲ ਨੇ ਦੋ ਇਹਨਾਂ ਦੇ ਹੁਕਮ ਹੋਣਗੇ ਨਿਸ਼ਾਨ ਸੋ ਹਤਾ ਬਿਲਕੁਲ ਉਹਨਾਂ ਨਾਲ ਖੜਾ ਤਾਂ ਸਾਨੂੰ ਕਦੀ ਡਰ ਨਹੀਂ ਕਿਉਂਕਿ ਇਹ ਨਾ ਤੇ ਕਦੀ ਗੋਲੀਆਂ ਕੋ ਡਰੇ ਤੇ ਨਾ ਕਦੀ ਡਾਂਗਾਂ ਕੋ ਤੇ ਕਹਿੰਦੇ ਆ ਜੇ ਪਰਚਾ ਨਾ ਹੋਵੇ ਤਾਂ ਚਰਚਾ ਨਹੀਂ ਹੁੰਦੀ ਤੇ ਜੇ ਪਰਤੇਕ ਰਾਦੋਗੇ ਤਾਂ ਚਰਚਾ ਤਾਂ ਫੇਰ ਹੀ ਹੋਣੀ ਆ ਕੋਈ ਗੱਲ ਨਹੀਂ ਬਾਕੀ ਤੁਹੀ ਵੀ ਲੱਗੇ ਰਹੋ ਅਸੀਂ ਵੀ ਤੁਹਾਡੇ ਨਾਲ ਲੱਗੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਦੇਖੋ ਜੀ ਜਿਹੜਾ ਤਾਂ ਵਿਜੇ ਕੁਮਾਰ ਜੀ ਉੱਤੇ ਜਿਹੜਾ ਤਸ਼ੱਦਦ ਹੋਇਆ ਵਾ ਐਮ ਐਲ ਏ ਸਾਹਿਬ ਪੀਏ ਵੱਲੋਂ ਬਹੁਤ ਹੀ ਨਿੰਦਰੀਆ ਗੱਲ ਆ ਦੇਖੋ ਜੀ ਪਹਿਲੀ ਦੀ ਗੱਲ ਤਾਂ ਕਿ ਇੱਕ ਆਮ ਆਦਮੀ ਦੇ ਉੱਤੇ ਵੀ ਇਹ ਚੀਜ਼ ਹੋਵੇ ਨਾ ਇੱਕ ਸਧਾਰਨ ਮਨੁੱਖ ਦੇ ਉੱਤੇ ਵੀ ਉਹ ਮਾੜੀ ਗੱਲ ਇਹ ਤਾਂ ਇੱਕ ਪੱਤਰਕਾਰ ਸੀਗਾ ਜਿਹਨੂੰ ਐਮ ਐਲ ਏ ਸਾਹਿਬ ਖੁਦ ਕਹਿ ਰਹੇ ਕਿ ਇਹ ਆਪਣਾ ਚੌਥਾ ਥੰਬ ਵਾ ਔਰ ਆਪਣੇ ਸੋਤਾ ਸਾਥ ਨੇ ਵੀ ਕਿਹਾ ਜੇ ਥੰਬ ਨਾਲ ਸਿਰ ਮਾਰੋਗੇ ਤੋ ਮੈਂ ਕਹਿਣਾ ਚਾਹਨਾ ਵਾ ਕਿ ਐਮਐਲਏ ਸਾਹਿਬ ਨੂੰ ਆਪਣਾ ਵੜਪਨ ਮਖਾਣਾ ਚਾਹੀਦਾ ਸੀਗਾ ਕਿ ਤੁਸੀਂ ਆ ਸਾਡੇ ਜਿਹੜੇ ਸੀਨੀਅਰ ਹੈਗੇ ਚੀਜ਼ਾਂ ਸਾਹਿਬ ਭਵਾਲ ਸਾਹਿਬ ਸਾਰਿਆਂ ਨੂੰ ਲੈ ਕੇ ਇਹਨਾਂ ਦੀ ਗੱਲ ਕਰਾਂਦੇ ਮਾਫੀ ਮੰਗਵਾਉਂਦੇ ਚਲੋ ਗੱਲ ਸੌ ਸੋਡਾ ਉਹ ਨਹੀਂ ਵੱਡ ਐਮਐਲਏ ਸਾਹਿਬ ਨੇ ਇਹ ਨਹੀਂ ਕਰਵਾਇਆ ਉਲਟਾ ਪੱਤਰਕਾਰਾਂ ਨੂੰ ਤੁਸੀਂ ਕਹਿ ਦੇ ਰਿਹਾ ਤੁਹਾਡੀ ਵਿਜੀਲੈਂਸ ਜਾਂਚ ਕਰਾਵਾਂਗੇ ਤੁਹਾਡਾ ਸਭ ਕੁਝ ਦੇਖਾਂਗੇ ਇਹ ਵੋ ਦੇਖੋ ਜੀ ਪਹਿਲੀ ਗੱਲ ਤਾਂ ਵੀਰ ਦਾ ਜਾਂਚ ਭਵਾਲ ਸਾਹਿਬ ਨੇ ਕਿਹਾ ਵਾ ਕਿ ਜੇ ਤੁਸੀਂ ਕਰਾਣ ਜਾਂਦੇ ਆ ਤੇ ਅਸੀਂ ਨਹੀਂ ਕਰਾਣਾ ਜਾਂਦੇ ਆ ਇਹ ਸਾਰਿਆਂ ਦਾ ਡੈਮੋਕ੍ਰੈਟਿਕ ਰਾਈਟ ਹੈਗਾ ਵਾ ਕਿ ਹਰ ਕੋਈ ਬੰਦਾ ਕਰ ਸਕਦਾ ਵਾ ਸੈਕੰਡਲੀ ਮਾਮਾ ਭਾਂਡੇ ਵਾਲੀ ਗੱਲ ਭੋਲਾ ਸਾਹਨੇ ਗਈ ਭਗਵੰਤ ਮਾਨ ਹੋਰ ਤੁਹਾਡੇ ਜਿਹੜੇ ਹੈਗੇ ਆ ਕਨਵੀਨਰ ਕੇਜੀਵਾਲ ਦਾ ਸੀਗਾ ਟੀਚਾ ਇਹ ਹੀ ਪਰਿਵਾਰ ਆਵਾਜ਼ ਨੂੰ ਵਾਦਾ ਨਹੀਂ ਦਵਾਂਗੇ ਤੇ ਆਪਣੇ ਐਮਐਲਏ ਸਾਹਿਬ ਕਾਰੀਏ ਹੋ ਰਹੀ ਹੈ ਇੱਕ ਪੰਜਾ ਇੱਕ ਪੰਜੇ ਦਾ ਯਾ ਦੋਸਤ ਦੋਨੋਂ ਪੀਏ ਬਣਾਏ ਹੋਏ ਆ ਦੱਸੋ ਇੱਥੇ ਕੀ ਹੈ ਮੈਂ ਭਗਵੰਤ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਐਮਐਲਏ ਸਾਹਿਬ ਨੂੰ ਥੋੜਾ ਜਿਹਾ ਨੱਥ ਪਾਈ ਜਾਵੇ ਕਿਉਂਕਿ 24 ਦੀਆਂ ਵੋਟਾਂ ਆ ਰਹੀਆਂ ਵਾ ਕੱਲ ਨੂੰ ਅਗਰ ਜੀ ਉਹਨਾਂ ਨੇ ਕੁਝ ਲੈਣਾ ਵਾ ਪਬਲਿਕ ਤੋਂ ਆਮ ਆਦ ਬਣ ਕੇ ਪਿੱਛੇ ਥੋੜਾ ਸਹੀ ਕਰਨਾ ਨਹੀਂ ਤਾਂ ਅਦਰਵਾਈਜ਼ 24 ਦੇ ਵਿੱਚ ਇਹਦਾ ਨਤੀਜਾ ਭੁਗਤਣ ਲਈ ਤਿਆਰ ਹੈ ਨਾ ਔਰ ਚੀਦਾ ਸਾਹਿਬ ਨੇ ਕਿਹਾ ਵਾ ਕਿ ਜਿਹੜਾ ਪਰਚਾ ਹੋਣਾ ਉਹ ਹੋ ਕੇ ਹੀ ਰਹਿਣਾ ਕਿ ਉਹ ਕਰਵਾ ਕੇ ਹੀ ਰਵਾਂਗੇ ਜੀ ਬਾਕੀ ਆਨ ਵਾਲੇ ਸਮੇਂ ਤੇ ਸਾਨੂੰ ਕਮਿਊਨਿਸਟ ਪਾਰਟੀ ਦਾ ਵੀ ਸਹਿਯੋਗ ਮਿਲਿਆ ਸਾਨੂੰ ਸਾਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ ਵੀ ਸਹਿਯੋਗ ਮਿਲਿਆ ਔਰ ਮੈਂ ਇੱਕ ਅਪੀਲ ਕਰਨਾ ਚਾਹਨਾ ਕਿ ਸਾਰਾ ਸਾਡਾ ਜਿੰਨਾ ਵੀ ਪੱਤਰਕਾਰ ਭਾਈਚਾਰਾ ਉਹ ਆਪਣੀਆਂ ਯੂਨੀਅਨਾਂ ਨੂੰ ਛੱਡ ਕੇ ਨਾ ਇੱਕ ਭਰਾਤਾ ਤੌਰ ਤੇ ਔਰ ਭਾਈਚਾਰੇ ਦੇ ਤੌਰ ਦੇ ਉੱਤੇ ਸਾਰੇ ਇੱਕ ਸਟੇਜ ਤੇ ਇਕੱਠੇ ਹੋਈਏ ਔਰ ਮੈਂ ਅਲੱਗ-ਅਲੱਗ ਸਮਾਜ ਸੇਵੀ ਸੰ ਕਿ ਆਪਾਂ ਇਕੱਠੇ ਹੋ ਕੇ ਜਿਹੜਾ ਇਹਦੇ ਖਿਲਾਫ ਜਿਹੜੀ ਆਵਾਜ਼ ਬੰਦ ਕਰੀਏ ਤਾਂ ਜੋ ਕੱਲ ਨੂੰ ਕਿਸੇ ਇਨਸਾਨੀਅਤ ਦਾ ਘਾਟ ਨਾ ਹੋ ਸਕੇ ਜੀ ਧੰਨਵਾਦ